ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਅਸੀਂ ਅੱਜ ਫਿਰ ਇੱਕ ਨਵੀਂ ਸੋਚ ਦੇ ਨਾਲ ਤੇ ਨਵੇਂ ਨੁਕਤੇ ਨੂੰ ਲੈ ਕੇ ਤੁਹਾਡੇ ਕੋਲ ਹਾਜ਼ਰ ਹੋਏ ਹਾਂ। ਤੁਸੀਂ ਸ਼ੁਰੂ ਕਰੋਗੇ?
ਬਿਲਕੁਲ। 4000 ਸਾਲ ਪੁਰਾਣੇ ਇੱਕ ਫਲ ਦੀ ਅੱਜ ਮੈਂ ਗੱਲ ਕਰਨ ਲੱਗਾ ਤੇ ਗਰਮੀਆਂ ਦਾ ਮੌਸਮ ਹੈ ਤੇ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਸਾਰੇ ਭਾਰਤ ਕੀ ਸਾਰੀ ਦੁਨੀਆ ਦੇ ਵਿੱਚ ਉਹ ਫਲ ਬੜੇ ਸ਼ੌਕ ਨਾਲ ਖਾਇਆ ਜਾਂਦਾ ਹੈ, ਮਤੀਰਾ, watermelon ਜਾਂ ਹਦਵਾਣਾ। ਤੇ ਲਓ ਜੀ, ਅੱਜ ਫਿਰ ਹਦਵਾਣੇ ਦੀ ਗੱਲ ਹੀ ਕਰੋ।
ਕਿਉਂ ਨਾ ਰੋਜ਼ ਨਾਸ਼ਤੇ ਵਿੱਚ ਆਪਾਂ ਸ਼ੁਰੂ ਕਰਨਾ ਇਹਦਾ ਕਰੀਏ, ਖਾਣਾ ਸ਼ੁਰੂ ਕਰੀਏ, ਕਿਉਂਕਿ ਇਹਦੇ ਫਾਇਦੇ ਜਦੋਂ ਮੈਂ ਦੱਸਾਂਗੀ ਤਾਂ ਪਤਾ ਲੱਗੇਗਾ ਕਿ ਇਹ ਤਾਂ ਅਨਮੋਲ ਸਾਨੂੰ ਕੁਦਰਤੀ ਖਜ਼ਾਨਾ ਦਿੱਤਾ ਹੋਇਆ ਜੇ।
DR. HARSHINDER, ਬੋਲਣ ਤੋਂ ਪਹਿਲਾਂ ਪਹਿਲਾਂ ਆਹ ਦੱਸੋ ਜੀ, ਇਹਦੇ 'ਚ ਕਿਹੜੇ ਕਿਹੜੇ ਮਿਨਰਲ ਨੇ ਤੇ ਇਹਦੇ 'ਚ ਕਿਹੜੇ ਫਾਇਦੇਮੰਦ ਵਾਲੇ ਤੱਤ ਨੇ?
ਦੇਖੋ ਜੀ, ਪੋਟਾਸ਼ੀਅਮ, ਮੈਗਨੀਸ਼ੀਅਮ, ਫਿਰ ਇਹਦੇ ਵਿੱਚ ਜੇ ਵਿਟਾਮਿਨ ਏ, ਸੀ ਤੇ ਨਾਲ ਇਹਦੇ ਵਿੱਚ ਢੇਰਾਂ ਦੇ ਢੇਰ ਭਰੇ ਪਏ ਨੇ ਐਂਟੀਆਕਸੀਡੈਂਟ। ਸੋ ਜੇ ਕਿਤੇ ਸਾਨੂੰ ਇਸ ਬਾਬਤ ਪਹਿਲਾਂ ਖੋਜ ਆ ਗਈ ਹੁੰਦੀ, ਮੈਨੂੰ ਲੱਗਦਾ ਜਦੋਂ ਕੋਵਿਡ ਸੀ ਤਾਂ ਸਾਰਿਆਂ ਨੇ ਹਦਵਾਣੇ ਹੀ ਮੁਕਾ ਦੇਣੇ ਸੀ ਖਾ ਖਾ ਕੇ।
ਬਿਲਕੁਲ ਬਿਲਕੁਲ, ਜਿਵੇਂ ਅਸੀਂ
ਬਿਲਕੁਲ, ਪਰ ਆਪਾਂ ਯਾਦ ਹੀ ਨਹੀਂ ਕਰਨਾ, ਉਹ ਸਮਾਂ ਬਹੁਤ ਵਾਕਈ ਖਤਰਨਾਕ ਸੀ। ਪਰ ਇਹਦੇ ਵਿਚਲੇ ਲਾਈਕੋਪੀਨ ਗਜ਼ਬ ਗਜ਼ਬ ਅਸਰ ਵਿਖਾਉਂਦੇ ਨੇ ਤੇ ਆਪਾਂ ਕੁਝ ਖੋਜਾਂ ਜੇ ਮੇਰਾ ਖਿਆਲ ਹੈ ਸਾਂਝੀਆਂ ਕਰ ਦਈਏ, ਕੀ ਖਿਆਲ?
ਬਿਲਕੁਲ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਜੀ, ਇਹਦਾ ਕਿਹੜੀ ਕਿਹੜੀ ਬਿਮਾਰੀਆਂ ਦੇ ਵਿੱਚ ਖੋਜਾਂ ਦੇ ਤਹਿਤ ਇਹਦੇ ਫਾਇਦੇ ਮਿਲੇ ਨੇ, ਕਿਉਂਕਿ ਸਾਡਾ ਪ੍ਰੋਗਰਾਮ ਤਾਂ ਦੇਖੋ ਜੀ ਖੋਜਾਂ ਤੇ ਆਧਾਰਿਤ ਹੈ, ਸੋ ਆਪਾਂ ਖੋਜਾਂ ਦੀ ਗੱਲ ਕਰੀਏ।
ਸੋ ਦੇਖੋ, ਕੁਝ ਤਾਂ ਲੈਬੋਰੇਟਰੀ ਵਿੱਚ ਟੈਸਟ ਕੀਤੇ ਗਏ ਸੀ, ਜਿਹਦੇ ਵਿੱਚ ਇਹਦਾ ਮਤੀਰੇ ਦਾ ਰਸ ਉਹਦਾ ਨਾਲ ਸ਼ਾਮਿਲ ਕਰਕੇ ਕੁਝ ਕੈਂਸਰ ਦੇ ਸੈੱਲਾਂ ਦੇ ਨਾਲ ਜਦੋਂ ਖੋਜ ਕੀਤੀ ਗਈ, ਇਹ ਵੇਖਿਆ ਕਿ ਉਹ ਕੈਂਸਰ ਦੇ ਸੈੱਲ ਓਨੀ ਸਪੀਡ ਨਾਲ ਵੱਧ ਨਹੀਂ ਸਕੇ। ਇਹ ਅਸਰ ਵੇਖਿਆ ਗਿਆ ਸੀ। ਇਹਦੇ ਵਿਚਲੇ ਜੋ ਲਾਈਕੋਪੀਨ, ਜਿਹੜੇ insulin like growth factor, ਯਾਨੀ ਉਹਨਾਂ ਤੇ ਜੋ ਕਰਦੇ ਨੇ, ਉਹਦੇ ਨਾਲ ਦੇਖਿਆ ਗਿਆ ਕਿ ਸੈੱਲਾਂ ਦੀ ਜੋ ਖਾਸ ਤੌਰ ਤੇ ਕੈਂਸਰ ਦੇ ਸੈੱਲਾਂ ਦੀ ਸਪੀਡ ਵਧਣ ਦੀ ਸੀ, ਉਹ ਕਾਫੀ ਘਟੀ ਹੋਈ ਲੱਭੀ। ਤੇ ਇਹੋ ਕਾਰਨ ਸੀ ਉਹਨਾਂ ਨੇ ਕਿਹਾ ਕਿ ਇਲਾਜ ਜ਼ਰੂਰ ਤੁਸੀਂ ਜਿਹੜਾ ਵੀ ਅੰਤੜੀਆਂ ਦੇ ਕੈਂਸਰ ਨਾਲ ਕੋਈ ਪੀੜਤ ਹੈ, ਜ਼ਰੂਰ ਆਪਣਾ ਇਲਾਜ ਜਾਰੀ ਰੱਖੋ, ਜੋ ਵੀ ਆਪਰੇਸ਼ਨ ਕਰਨਾ ਹੈ ਜਾਂ ਇਲਾਜ ਕਰਨਾ ਹੈ, ਪਰ ਨਾਲ ਖੁਰਾਕ ਵਿੱਚ
ਇਹਦਾ ਫਾਇਦਾ ਜ਼ਰੂਰ ਲਓ, ਨਾਲ ਮਤੀਰਾ ਜ਼ਰੂਰ ਖਾਓ।
ਬਿਲਕੁਲ, ਕਿਉਂਕਿ ਅੰਤੜੀਆਂ ਦੇ ਕੈਂਸਰ ਨੂੰ ਰੋਕਣ ਵਿੱਚ ਬਾਕਮਾਲ ਅਸਰ ਇਹਦਾ ਦੇਖਿਆ ਗਿਆ ਸੀ ਕਿ ਅੰਤੜੀਆਂ ਤੰਦਰੁਸਤ ਰੱਖਦਾ ਜੇ, ਛੇਤੀ ਕੀਤਿਆਂ ਬਿਮਾਰੀ ਨਹੀਂ ਹੋਣ ਦਿੰਦਾ, ਪਾਣੀ ਪੂਰਾ ਕਰ ਦਿੰਦਾ ਜੇ, ਉਹ ਵੀ ਗਰਮੀਆਂ ਦੇ ਵਿੱਚ। ਤੇ ਇਸ ਤੋਂ ਵਧੀਆ ਪੂਰੇ ਸੰਪੂਰਨ ਤੱਤ ਜਦੋਂ ਮਿਲ ਰਹੇ ਹੋਣ, ਆਪਾਂ ਕਿਉਂ ਹੀ ਡੱਬਾ ਬੰਦ ਲੈਣੇ ਨੇ ਜੂਸ, ਖਾਸ ਤੌਰ ਤੇ ਜਿਨ੍ਹਾਂ ਵਿੱਚ ਨਮਕ ਵੀ ਵੱਧ ਏ, ਮਿੱਠਾ ਵੀ ਵੱਧ ਏ। ਕੀ ਖਿਆਲ ਹੈ?
ਨਹੀਂ, ਖਿਆਲ ਤਾਂ ਬਹੁਤ ਵਧੀਆ, ਪਰ ਇਹ ਵੀ ਦੱਸ ਦਿਓ ਵੀ ਜਿਹੜਾ ਰੇਹੜੀਆਂ ਤੇ ਕੱਟਿਆ ਹੋਇਆ ਮਤੀਰਾ ਜਾਂ ਖੁੱਲ੍ਹਾ ਮਤੀਰਾ ਅੱਜ ਕੱਲ੍ਹ ਵਿਕਦਾ ਹੈ, ਕਿ ਉਹ ਲੈਣਾ ਚਾਹੀਦਾ ਹੈ ਕਿ ਆਪਾਂ ਮਤੀਰੇ ਦਾ ਘਰੇ ਲੈ ਕੇ ਆਈਏ ਤੇ ਫੇਰ ਕੱਟ ਕੇ ਤੇ ਉਹਦੇ ਤੇ ਕੁਝ ਕਰਕੇ ਫੇਰ ਖਾਈਏ? ਇਹਦੇ ਬਾਰੇ ਜ਼ਰੂਰ ਦੱਸੋ।
ਦੇਖੋ, ਕੱਟੇ ਹੋਏ ਦੇ ਉੱਤੇ ਅਸੀਂ ਕਾਫੀ ਇਸ ਵੇਲੇ ਚੈੱਕ ਹੋ ਚੁੱਕੀਆਂ ਨੇ ਕਿ ਉਹਦੇ ਤੇ ਕਈ ਕਿਸਮਾਂ ਦੇ ਕੀਟਾਣੂ ਹੁੰਦੇ ਨੇ ਜਿਹੜੇ ਫੂਡ ਪੋਇਜ਼ਨਿੰਗ ਕਰ ਦਿੰਦੇ ਨੇ।
ਖਾਸ ਕਰ ਮੱਖੀਆਂ ਤਾਂ ਬਥੇਰੀਆਂ ਮੱਖੀਆਂ ਬੈਠਦੀਆਂ ਨੇ।
ਉਹਨਾਂ ਮੱਖੀਆਂ ਰਾਹੀਂ ਹੀ ਆਏ ਕੀਟਾਣੂ ਜੋ ਇਹ ਨਾਸ ਮਾਰ ਦਿੰਦੇ ਨੇ। ਸੋ ਉਹ ਕਿਰਪਾ ਕਰਕੇ ਤੁਸੀਂ ਕੱਟੇ ਹੋਏ ਫਲ ਬਿਲਕੁਲ ਵੀ ਨਹੀਂ ਲੈਣੇ। ਪਰ ਜਿਹੜੀ ਕੁਕਰਬਿਟਾਸਿਨ ਇਹਦੇ ਵਿੱਚ ਭਰੀ ਪਈ ਜੇ, ਹੁਣ ਉਹਦੀ ਤਾਂ ਗੱਲ ਕਰੀਏ, ਕਿਉਂਕਿ ਇਹ ਕੁਕਰਬਿਟਾਸਿਨ ਸਾਡੇ ਸਰੀਰ ਅੰਦਰ ਕੈਂਸਰ ਦੇ ਸੈੱਲਾਂ ਵਿਰੁੱਧ ਇੱਕ ਤਗੜਾ ਜਿਹਾਦ ਪੈਦਾ ਕਰ ਦਿੰਦੀ ਜੇ, ਉਹਨਾਂ ਨਾਲ ਲੜਾਈ ਕਰਦੀ ਜੇ, ਜੰਗ ਕਰਦੀ ਜੇ। ਸੋ ਉਹ ਵਿਗੜੇ ਹੋਏ ਸੈੱਲ ਨੇ ਬਾਡੀ ਦੇ, ਉਹਨਾਂ ਨੂੰ ਮਾਰ ਵੀ ਮੁਕਾਉਂਦੀ ਜੇ। ਤੇ ਮੇਰੇ ਕੋਲ ਤਾਂ ਅੱਜ ਇੱਕ ਖੋਜ ਪਈ ਜੇ, ਜੇ ਤੁਸੀਂ ਕਹੋ ਮੈਂ ਜ਼ਰੂਰ ਇਹਦੇ
ਜ਼ਰੂਰ, ਇਹ ਤਾਂ ਸਭ ਤੋਂ ਜ਼ਰੂਰੀ ਕੰਮ ਹੈ ਕਿ ਕਿਉਂਕਿ ਖੋਜ ਬਾਰੇ ਤਾਂ ਗਿਆਨ ਦਈਏ ਅਸੀਂ।
ਇਹ ਅੰਤਰਰਾਸ਼ਟਰੀ ਖੋਜ ਜੇ ਜੋ ਜਰਨਲ ਵਿੱਚ ਛਪੀ ਹੋਈ ਜੇ, ਜਿਸ ਵਿੱਚ ਇਹ ਸਾਰੀਆਂ ਖੋਜਾਂ ਹੋਈਆਂ ਕਿ ਇਹਨਾਂ ਦੇ ਅੰਦਰ ਸਿਟਰੂਲੀਨ ਹੁੰਦਾ ਜੇ, ਜੋ ਅਸੀਂ ਇਹ ਮਤੀਰੇ ਦੇ ਅੰਦਰ ਜਾਂ ਹਦਵਾਣੇ ਦੇ ਅੰਦਰ ਜੋ ਮਿਲਦਾ ਜੇ, ਤੇ ਇਹ ਖੋਜ ਦੱਸਦੀ ਜੇ ਕਿ ਇਹ ਅਮਾਈਨੋ ਐਸਿਡ ਜੇ ਜਿਹੜਾ ਕਮਾਲ ਦਾ ਅਸਰ ਵੇਖੋ ਕਿ ਨਾਈਟ੍ਰਿਕ ਆਕਸਾਈਡ ਕਰਕੇ ਸਾਡੀਆਂ ਸਰੀਰ ਅੰਦਰ ਦੀਆਂ ਨਸਾਂ ਹੀ ਖੋਲ ਦਿੰਦਾ ਜੇ। ਹੁਣ ਇਹਦੇ ਵਿੱਚ ਬਲੱਡ ਪ੍ਰੈਸ਼ਰ ਆਪਣੇ ਆਪ ਘਟ ਗਿਆ। ਤੇ ਫਿਰ ਤੁਸੀਂ ਇਹ ਦੇਖੋ ਕਿ ਇਹਦਾ ਅਸਰ ਜੋ ਇਹਨਾਂ ਨੇ ਖੋਜ ਦੱਸੀ ਜੇ ਕਿ ਇਹਦੇ ਵਿੱਚ ਬਲੱਡ ਪ੍ਰੈਸ਼ਰ ਘਟਣ ਦੇ ਨਾਲ ਇਹਦੇ ਨਾਲੋਂ ਨਾਲ ਅਗਲੇ ਤੱਤ ਜੋ ਇਹਦੇ ਵਿਚਲੇ magnesium, potassium, vitamin A, B6, vitamin C, ਇਹ ਦਿਲ ਲਈ ਇੱਕ ਤਗੜੀ ਕੁਦਰਤੀ ਖੁਰਾਕ ਸਾਨੂੰ ਦੇ ਛੱਡੀ ਜੇ। ਸੋ ਜੇ ਇਹ ਨਹੀਂ ਖਾਧੀ ਤਾਂ ਦਿਲ ਤਗੜਾ ਬਿਲਕੁਲ ਨਹੀਂ ਜੇ ਹੋਣਾ। ਜੇ ਕਿਸੇ ਨੂੰ ਦਿਲ ਦੇ ਦਿੱਤਾ ਹੋਇਆ ਜੇ ਤਾਂ ਫਿਰ ਉਹ ਅਗਲੇ ਦੀ ਸਿਰਦਰਦੀ, ਪਰ ਜੇ ਨਹੀਂ ਦਿੱਤਾ ਜੇ
ਆਪਣਾ ਦਿਲ ਆਪਣੇ ਕੋਲ ਹੈ ਤੇ ਉਹਦਾ ਖਿਆਲ ਵੀ ਤੁਸੀਂ ਹੀ ਰੱਖਣਾ,
ਜਾਂ ਕਿਸੇ ਹੋਰ ਦਾ ਜੇ ਲੈ ਲਿਆ ਜੇ ਫਿਰ ਵੀ ਖਿਆਲ ਰੱਖਣਾ ਜੇ। ਸੋ ਹਦਵਾਣਾ ਖਾਣਾ ਹੀ ਪੈਣਾ ਜੇ, ਤੇ ਜੇ ਗੱਲਾਂ ਲਾਲ ਸੁਰਖ ਹਦਵਾਣੇ ਵਾਂਗ ਕਰਨੀਆਂ ਜੇ, ਚਮੜੀ ਦੇ ਉੱਤੇ ਝੁਰੜੀਆਂ ਪੈਣ ਤੋਂ ਰੋਕਣਾ ਜੇ, ਫਿਰ ਵੀ ਕਮਾਲ ਦਾ ਅਸਰ ਦਿਖਾਉਂਦਾ ਜੇ। ਤੇ ਹੁਣ ਤੁਸੀਂ ਮੈਨੂੰ ਇਹ ਨਾ ਪੁੱਛੋ ਕਿ ਮੈਂ ਸਵੇਰੇ ਹਦਵਾਣੇ ਦੀ ਬਾਹਰਲੀ ਛਿੱਲੜ ਕਿਉਂ ਕਿਹਾ ਸੀ ਰੱਖ ਦਿਓ।
ਹਾਂ, ਇਹ ਤਾਂ ਤੁਸੀਂ ਅੱਜ ਮੇਰੇ ਤੋਂ ਜਦ ਮੈਂ ਛਿੱਲ ਰਿਹਾ ਸੀ ਤੇ ਤੁਸੀਂ ਕਿਹਾ ਜੀ ਇਹ ਛਿੱਲੜ ਰੱਖ ਦਿਓ, ਮੈਂ ਕਿਹਾ ਇਹ ਪਤਾ ਨਹੀਂ ਹੁਣ ਇਹਦਾ ਕਿਹੜਾ ਕੀ ਨਵਾਂ ਨੁਕਤਾ ਕੱਢ ਕੇ ਲਿਆਏ, ਉਹ ਵੀ ਦੱਸ ਦਿਓ ਆਪਣੇ ਸਰੋਤਿਆਂ ਨੂੰ।
ਚਮੜੀ ਉੱਤੇ ਅਸਰ ਹੀ ਬੜੇ ਕਮਾਲ ਦੇ ਨੇ। ਦੇਖੋ ਜੀ, ਇਹਦੇ ਵਿਚਲਾ ਵਿਟਾਮਿਨ ਸੀ ਤੇ ਏ ਖਾਣ ਨਾਲ ਤਾਂ ਫਾਇਦਾ ਦਿੰਦਾ ਹੀ ਜੇ, ਪਰ ਜਦੋਂ ਤੁਹਾਡੇ ਹਸਬੈਂਡ ਕਿਤੇ ਇਹ ਛਿੱਲ ਕੇ ਉੱਥੇ ਰੱਖਦੇ ਹੋਣ ਨਾ, ਛਿੱਲੜ ਦੇ ਅੰਦਰ ਮਾੜਾ ਜਿਹਾ ਹਿੱਸਾ ਹਦਵਾਣੇ ਦਾ ਲਾਲੀ ਵਾਲਾ ਜ਼ਰੂਰ ਨਾਲ ਰੱਖ ਲਿਓ, ਰਹਿਣ ਦੇਣਾ, ਉਹਨੂੰ ਚੁੱਕ ਲਿਓ, ਕੁਛ ਕਰਨਾ ਬਹੁਤਾ ਨਹੀਂ ਜੇ, ਪੋਲਾ ਪੋਲਾ ਆਪਣੇ ਚਾਰੇ ਪਾਸੇ ਚਿਹਰੇ ਤੇ, ਹੱਥਾਂ ਤੇ, ਬਾਹਾਂ ਤੇ ਉਹਨੂੰ ਰਗੜ ਕੇ ਵੇਖੋ ਕਿੰਨਾ ਕਮਾਲ ਦਾ ਅਸਰ ਦਿਖਦਾ ਜੇ। ਕਿਉਂਕਿ ਚਮੜੀ ਖਾਸ ਤੌਰ ਤੇ ਜੇ ਤੁਸੀਂ ਪੈਰਾਂ ਦੇ ਉੱਤੇ ਵੀ ਰਗੜ ਦੋ, ਬਹੁਤ ਕਮਾਲ ਦੇ ਅਸਰ ਦਿਖਦੇ ਨੇ। ਵਰਤਣਾ ਪਰ ਲਗਾਤਾਰ ਪੈਂਦਾ ਜੇ, ਘੱਟੋ ਘੱਟ ਮਹੀਨਾ। ਹੁਣ ਤਾਂ ਮਹਿੰਗੇ ਮਹਿੰਗੇ ਫੇਸ ਪੈਕਸ ਬਾਜ਼ਾਰੋਂ ਮਿਲਦੇ ਨੇ, ਉਹਨਾਂ ਦੀ ਲੋੜ ਨਹੀਂ। ਸੋ ਘਰੇਲੂ ਨੁਸਖਾ ਤੁਸੀਂ ਇੰਨਾ ਕੀ ਕਰ ਲਿਆ ਕਰੋ, ਜੇ ਬਾਅਦ ਵਿੱਚ ਡਰਾਈ ਲੱਗੇ ਨਾ, ਮਾੜੀ ਜੀ ਮਲਾਈ ਕੱਢ ਕੇ ਉਹਦੇ ਨਾਲ ਪੋਲੀ ਪੋਲੀ ਮਲ ਲਓ, ਜਾਂ ਫਿਰ ਵਰਜਿਨ ਕੋਕੋਨਟ ਆਇਲ ਉਹ ਬਾਅਦ ਵਿੱਚ ਥੋੜ੍ਹੀਆਂ ਜਿਹੀਆਂ ਬੂੰਦਾਂ ਲੈ ਕੇ ਪੋਲਾ ਪੋਲਾ ਮਸਾਜ ਕਰ ਲਓ, ਪਹਿਲਾਂ ਇੱਧਰ ਗੁਲਾਈ ਵਿੱਚ, ਫਿਰ ਉੱਪਰ ਤੇ ਫਿਰ ਇਸ ਤਰ੍ਹਾਂ ਚੁਫੇਰੇ ਥੱਲੋਂ ਉੱਪਰ ਨੂੰ, ਬਸ ਫਿਰ ਗਦਰ ਹੀ ਗਦਰ ਹੋਏਗਾ।
ਖੋਪੇ ਦੇ ਤੇਲ ਦੇ ਤਾਂ ਬਹੁਤ ਫਾਇਦੇ ਨੇ, ਪਰ ਖਾਸ ਕਰ ਇਹ ਗੱਲ ਸਾਰੇ ਯਾਦ ਰੱਖਣ ਕਿ ਵਰਜਨ ਕੋਕੋਨਟ ਆਇਲ ਲੈਣਾ ਚਾਹੀਦਾ ਤੇ cold pressed virgin coconut oil, ਇਹਦਾ ਜਿਹੜਾ ਫਾਇਦਾ ਹੈ ਉਹ ਬਹੁਤ ਜ਼ਿਆਦਾ। ਤੇ ਇੱਕ ਗੱਲ ਹੋਰ ਦੱਸੋ DR. HARSHINDER ਕਿ ਅਸੀਂ ਰੋਜ਼ ਸਵੇਰੇ ਮਤੀਰਾ ਨਾਸ਼ਤੇ ਨਾਲ ਜ਼ਰੂਰ ਲੈਂਦੇ ਹਾਂ, ਉਹਨੂੰ ਇੰਝ ਹੀ ਲੈਣਾ ਚਾਹੀਦਾ ਹੈ ਕਿ ਉਹਦੇ ਉੱਪਰ ਕੁਛ ਪਾ ਕੇ ਲਈਏ?
ਦੇਖੋ ਜੀ, ਜਿਹੜੀਆਂ ਖੋਜਾਂ ਕਹਿੰਦੀਆਂ ਨੇ ਕਿ ਮਤੀਰਾ ਵੱਧ ਅਸਰਦਾਰ ਹੁੰਦਾ ਜੇ ਜਦੋਂ ਉਹਦੇ ਉੱਤੇ ਹਲਕਾ ਜਿਹਾ ਕਾਲਾ ਲੂਣ ਪਾ ਲਓ, ਉਹ ਅਸਰ ਹਾਜ਼ਮਾ ਵੀ ਕਰਦਾ ਜੇ, ਨਹੀਂ ਤਾਂ ਕਈਆਂ ਨੂੰ ਅਫਾਰਾ ਹੋਣ ਲੱਗ ਜਾਂਦਾ ਜੇ। ਇਹ ਜ਼ਰੂਰ ਅਜ਼ਮਾਇਓ ਕਿ ਲੈਣਾ ਕਿੰਨਾ ਜੇ ਉਹ ਆਪਾਂ ਬਾਅਦ ਚ ਦੱਸਦੇ ਹਾਂ। ਪਹਿਲਾਂ ਇੱਕ ਨਵੀਂ ਖੋਜ ਜੋ ਹੋਰ ਆਈ ਜੇ ਤਾਜ਼ੀ ਤਾਜ਼ੀ, ਉਹ ਜ਼ਰੂਰ ਦੱਸ ਦਈਏ, ਕਿਉਂਕਿ ਆਪਾਂ ਪਿਛਲੀ ਰੀਲ ਵਿੱਚ ਵੀ ਦੱਸਿਆ ਸੀ ਕਿ ਕਸਰਤ ਲਈ ਕੁਛ ਖੁਰਾਕ ਵਧੀਆ ਜੇ, ਅਦਰਕ ਦੀ ਗੱਲ ਕੀਤੀ ਸੀ।
ਜਿਵੇਂ ਅਦਰਕ ਦਾ ਫਾਇਦਾ ਸੀ ਪਿਛਲੀ ਰੀਲ 'ਚ ਕੀਤਾ ਸੀ।
ਲਓ ਜੀ, ਇਹਦੇ ਵਿੱਚ ਹੁਣ ਇਹਨਾਂ ਨੇ ਖੋਜ ਵਿੱਚ ਕਿਹਾ ਕਿ ਸਿਟਰੂਲੀਨ ਜੋ ਹੈ ਤੁਹਾਡੇ ਪੱਠਿਆਂ ਦੇ ਵਿੱਚ ਜਮ੍ਹਾਂ ਹੋਇਆ ਤੇਜ਼ਾਬ ਜੋ ਉਹ ਯਾਨੀ ਟੁੱਟ ਭੱਜ ਸੈੱਲਾਂ ਦੀ ਜੋ ਤਗੜੀ ਕਸਰਤ ਤੋਂ ਬਾਅਦ ਤੁਸੀਂ
ਲੈਕਟਿਕ ਐਸਿਡ ਜਮ੍ਹਾਂ ਹੋ ਜਾਂਦਾ ਜੇ ਬਹੁਤ ਸੀਵੀਅਰ ਐਕਸਰਸਾਈਜ਼ ਕਰੋ।
ਸੋ ਉਹ ਸਾਫ਼ ਕਰਨ ਵਿੱਚ, ਸਫਾਈ ਕਰਨ ਵਿੱਚ ਇਹਦਾ ਕਮਾਲ ਦਾ ਰੋਲ। ਤੇ ਉਹ ਵੀ ਪਤਾ ਜੇ ਕਿੰਨੀ, ਲਗਭਗ 10,000 ਲੋਕਾਂ ਤੇ ਇਹ ਖੋਜ ਕੀਤੀ ਗਈ ਤੇ ਦੇਖਿਆ ਗਿਆ ਕਿ ਪੱਠਿਆਂ ਦੀ ਟੁੱਟ ਫੁੱਟ ਛੇਤੀ ਤੇ ਉਹਨਾਂ ਦੇ ਅੰਦਰਲੀ ਸਫਾਈ ਛੇਤੀ ਇਹ ਕਰ ਦਿੰਦਾ ਜੇ। ਸੋ ਇਹਦੇ ਲਈ ਲੈਣਾ ਕਿੰਨਾ ਜੇ, ਮੇਰਾ ਖਿਆਲ ਜ਼ਰੂਰ ਦੱਸ ਦਈਏ।
ਹਾਂ, ਇਹ ਤਾਂ ਜ਼ਰੂਰ ਹੈ ਕਿ ਨਾਲੇ ਇੱਕ ਗੱਲ ਤਾਂ ਦੇਖੋ ਸਭ ਤੋਂ ਜ਼ਰੂਰੀ ਹੈ ਕਿ ਹਰ ਇੱਕ ਸ਼ੂਗਰ ਦਾ ਮਰੀਜ਼ ਮੇਰੇ ਤੋਂ ਆ ਕੇ ਇਹ ਸਵਾਲ ਜ਼ਰੂਰ ਪੁੱਛਦਾ ਕਿ ਡਾਕਟਰ ਸਾਹਿਬ, ਮੈਂ ਮਤੀਰਾ ਖਾ ਸਕਦਾ ਹਾਂ ਕਿ ਨਹੀਂ ਖਾ ਸਕਦਾ? ਸੋ ਇਹ ਜ਼ਰੂਰ ਦੱਸੋ ਤੁਸੀਂ।
ਦੇਖੋ ਜੀ, ਮਤੀਰੇ ਦਾ ਜੂਸ ਤਾਂ ਬਿਲਕੁਲ ਨਹੀਂ ਉਹਨਾਂ ਨੇ ਪੀਣਾ, ਪਰ ਮਤੀਰਾ ਖਾ ਸਕਦੇ ਹੋ। ਉਹ ਵੀ ਤੁਸੀਂ ਕੌਲਾ ਇੱਕ ਛੋਟਾ ਲੈ ਲਓ ਤੇ ਉਹਦੇ ਵਿੱਚ ਜਿੰਨੇ ਤੁਸੀਂ ਕੱਟ ਕੇ ਪੀਸ ਪਾ ਸਕਦੇ ਹੋ, ਉਹਦੇ ਉੱਤੇ ਕਾਲਾ ਲੂਣ ਛਿੜਕ ਕੇ, ਤੇ ਕੋਸ਼ਿਸ਼ ਇਹੋ ਕਰਿਓ ਸਵੇਰੇ ਜਾਂ ਦੁਪਹਿਰੇ, ਰਾਤ ਵੇਲੇ ਅਫਾਰਾ ਕਰ ਹੀ ਦਿੰਦਾ ਜੇ ਔਖੇ ਸੌਖੇ ਕਿਵੇਂ ਨਾ ਕਿਵੇਂ। ਸੋ ਰਾਤ ਭਰ ਜੇ ਨਹੀਂ ਜਾਗਣਾ ਤਾਂ ਦਿਨੇ ਇਹ ਜ਼ਰੂਰ ਲਓ ਤੇ ਗਰਮੀਆਂ ਵਿੱਚ ਕੋਈ ਵੀ ਦਿਨ ਟੱਪਣ ਨਾ ਦੇਣਾ, ਕਿਉਂਕਿ ਇਹਦੇ ਫਾਇਦੇ ਹੀ ਇੰਨੇ ਨੇ ਕਿ ਜੇ ਨਾ ਲਿਆ ਕੁਝ ਨਾ ਕੁਝ ਲੱਗੇਗਾ ਜ਼ਿੰਦਗੀ ਵਿੱਚੋਂ ਮਨਫੀ ਹੁੰਦਾ ਜਾਂਦਾ ਜੇ। ਸੋ ਇਹਦੇ ਵਿੱਚ ਸਾਰ ਮੈਂ ਇੱਕ ਲਾਸਟ ਪਲੀਜ਼ ਤੁਹਾਨੂੰ।
ਥੋੜ੍ਹਾ ਜਿਹਾ ਇੱਕ ਲਓ ਜੀ, ਲਓ, ਲਓ, ਤੁਸੀਂ ਦੱਸੋ।
ਦੇਖੋ ਜੀ, ਇੱਥੇ ਤੱਕ ਕਹਿ ਦਿੱਤਾ ਗਿਆ ਜੇ ਕਿ ਜਿਨ੍ਹਾਂ ਦੀ ਯਾਦਦਾਸ਼ਤ ਘਟਣੀ ਸ਼ੁਰੂ ਹੋ ਗਈ ਜੇ, ਉਹ ਇਹਨੂੰ ਰੈਗੂਲਰ ਤੌਰ ਤੇ ਜੇ ਖਾਣਾ ਸ਼ੁਰੂ ਕਰ ਦੇਣ, ਮਿਲਦਾ ਤਾਂ ਹੈ ਨਹੀਂ ਸਾਰਾ ਸਾਲ, ਸੋ ਜਦੋਂ ਵੀ ਮਿਲਦਾ ਜੇ ਉਦੋਂ ਜ਼ਰੂਰ ਖਾ ਲਿਓ। ਇਹਦੇ ਨਾਲ 12% ਜਿਹੜੀ ਡਿਕਲਾਈਨ ਜੇ ਉਹ ਘਟ ਜਾਂਦੀ ਜੇ, ਸੋ ਤੁਸੀਂ ਯਾਦਦਾਸ਼ਤ ਦੇਰ ਤੱਕ ਰਵਾਂ ਰੱਖ ਸਕਦੇ ਹੋ। ਹੁਣ ਪੁੱਛੋ ਸਵਾਲ।
ਹਾਂ, ਸਵਾਲ ਤਾਂ ਮੇਰਾ ਇੱਕੋ ਹੀ ਸੀ ਕਿ ਜੇ ਜਿਵੇਂ ਤੁਸੀਂ ਕਿਹਾ ਕਾਲਾ ਲੂਣ ਪਾ ਕੇ ਖਾਣਾ, ਸ਼ੂਗਰ ਦੇ ਮਰੀਜ਼ ਵੀ ਖਾ ਸਕਦੇ ਨੇ। ਮੈਂ ਥੋੜ੍ਹੀ ਜਿਹੀ ਵਾਰਨਿੰਗ ਐਡ ਕਰ ਦਿਆਂ ਕਿ ਸ਼ੂਗਰ ਦੇ ਨਾਲ ਬਲੱਡ ਪ੍ਰੈਸ਼ਰ ਵੀ ਬੜਾ ਨਾਲ ਹੀ ਹੁੰਦਾ ਹੈ। ਸੋ ਲੂਣ ਦੀ ਵਰਤੋਂ ਜਿਹੜੀ ਹੈ ਉਹ ਬੜੀ ਮੋਡਰੇਸ਼ਨ ਦੇ ਵਿੱਚ ਕਰੋ, ਇਹ ਖਿਆਲ ਰੱਖੋ।
ਬਲਕਿ ਬਲੱਡ ਪ੍ਰੈਸ਼ਰ ਵਾਲੇ ਲੂਣ ਨਾ ਹੀ ਵਰਤਣ, ਇਹਦੇ ਵਿੱਚ ਇਹ ਵੀ ਕਿਹਾ, ਕਿਉਂਕਿ ਇਹ ਆਪਣੇ ਆਪ ਵਿੱਚ ਇਹਦੇ ਅੰਦਰ ਤੱਤ ਹਨ ਕਿ ਨਸਾਂ ਖੋਲਦਾ, ਬਲੱਡ ਪ੍ਰੈਸ਼ਰ ਘਟਾ ਦਿੰਦਾ। ਸੋ ਆਪਾਂ ਉਦੋਂ ਇਹ ਲੂਣ ਨਾ ਵਰਤਿਆ ਜਾਵੇ, ਜਾਂ ਵਰਤਣਾ ਤੇ ਬਹੁਤ ਬਰੀਕ ਧੂੜ ਲਓ, ਇਸ ਤੋਂ ਵੱਧ ਨਹੀਂ। ਉਸ ਤੋਂ ਬਗੈਰ ਵੀ ਬਹੁਤ ਸਵਾਦ ਲੱਗਦਾ ਜੇ। ਸੋ ਇਹ ਖਾ ਸਕਦੇ। ਇੱਕ ਵਾਰ ਫਿਰ ਯਾਦ ਕਰਾ ਦਈਏ ਕਿ ਜੂਸ ਨਹੀਂ ਪੀਣਾ। ਤੁਸੀਂ ਆਮ ਤੌਰ ਤੇ ਵੇਖਿਆ ਹੋਵੇਗਾ ਜੂਸ ਯਾਨੀ ਜੋ ਅੱਧੇ ਤੱਤ ਤਾਂ ਤੁਸੀਂ ਉਸ ਫਾਈਬਰ ਦੇ ਵਿਚਲੇ
ਖਾਸ ਕਰ ਫਾਈਬਰ ਹੀ ਨਿਕਲ ਜਾਂਦਾ, ਸੋ ਤਾਂ ਮਿੱਠਾ ਪਾਣੀ ਹੀ ਰਹਿ ਜਾਂਦਾ।
ਅੰਤੜੀਆਂ ਲਈ ਫਾਇਦਾ ਬਿਲਕੁਲ ਖਤਮ ਜੇ, ਤੇ ਬਾਕੀ ਅਸਰ ਵੀ ਰਹਿ ਜਾਣੇ ਜੇ 12-13%। ਸੋ ਤੁਹਾਡੇ ਤੇ ਜੇ ਜੂਸ ਪੀ ਕੇ ਕੁਝ ਹਾਸਲ ਨਹੀਂ ਹੋਣਾ, ਲੈਣਾ ਤਾਂ ਹਦਵਾਣਾ ਹੀ ਪੈਣਾ ਜੇ।
ਸੋ ਕੱਲ ਸਵੇਰੇ ਹੀ ਜਾਓ ਜੀ ਰੇਹੜੀ ਤੇ, ਫਸਟ ਕਲਾਸ ਜਿਹਾ ਹਦਵਾਣਾ ਇਹ ਦੇਖ ਲਿਓ, ਉਹਦਾ ਇੱਕ ਪਾਸਾ ਜਿਹੜਾ ਜ਼ਮੀਨ ਨੂੰ ਟੱਚ ਕਰਦਾ ਉਹ ਪੀਲਾ ਜ਼ਰੂਰ ਹੋਵੇ। ਸੋ ਜੇ ਪੀਲਾ ਹੈਗਾ ਤਾਂ ਉਹ ਨੈਚੁਰਲ ਪੱਕਿਆ ਹੋਇਆ ਤੇ ਕੋਈ ਖਤਰਾ ਨਹੀਂ, ਕਿਉਂਕਿ ਅੱਜ ਕੱਲ੍ਹ ਬਹੁਤ ਡਰਾਉਣ ਵਾਲੇ ਵੀ ਆਉਂਦੇ ਨੇ ਕਿ ਉਹਦੇ ਵਿੱਚ ਇੰਜੈਕਸ਼ਨ ਲੱਗੇ ਨੇ ਤੇ ਕੁਛ ਨੇ। ਸੋ ਜੇ ਥੱਲੋਂ ਪੀਲਾ ਹੈਗਾ, ਉਹ ਜ਼ਮੀਨ ਦੇ ਕੰਟੈਕਟ ਵਿੱਚ ਸੀਗਾ, ਉਹ ਬਿਲਕੁਲ ਸਹੀ ਹੈ ਤੇ ਉਹ ਲਓ ਤੇ ਉਹਦਾ ਸੇਵਨ ਕਰੋ, ਗਰਮੀਆਂ ਦਾ ਸਵਾਦ ਲਓ ਤੁਸੀਂ।
ਸੋ ਜੇ ਚੁਫੇਰਿਓਂ ਇੱਕੋ ਜਿਹੇ ਰੰਗ ਦਾ ਦਿਸ ਰਿਹਾ ਜੇ, ਉਹ ਨਾ ਲੈਣਾ। ਬਿਲਕੁਲ ਉਂਝ ਹੀ ਜਿਵੇਂ ਅਸੀਂ ਕਹਿੰਦੇ ਆ ਕਿ ਸਭ ਤੋਂ ਬਿਹਤਰ ਜੋ ਆਪਾਂ ਕਹਿੰਦੇ ਆ ਨਾ ਕਿ ਕੋਈ ਸਬਜ਼ੀ ਜਿਸ 'ਚ ਮਾੜਾ ਮੋਟਾ ਕੀੜਾ ਲੱਗ ਗਿਆ ਹੋਵੇ, ਉਹ ਸੇਫ ਜੇ, ਉਹਦੇ ਉੱਤੇ ਕੋਈ ਛਿੜਕਾਅ ਨਹੀਂ ਹੋਇਆ ਹੋਇਆ। ਜਿਵੇਂ ਬੈਂਗਣ ਐਦਾਂ ਛਿੜਕਾਅ ਨਾਲ ਭਰ ਦਿੰਦੇ ਨੇ, ਪਰ ਸਭ ਤੋਂ ਵਧੀਆ ਉਹੀ ਨੇ, ਕੀੜਾ ਲੱਗਿਆ ਤਾਂ ਭਾਈ ਖੁਰਾਕ ਠੀਕ ਜੇ, ਖਾਧਾ ਜਾ ਸਕਦਾ, ਓਨਾ ਹਿੱਸਾ ਕੱਟ ਕੇ ਸੁੱਟ ਦਿਓ।
ਚੰਨ ਕਿੰਨਾ ਵੀ ਸੋਹਣਾ ਹੋਏ, ਦਾਗ ਤਾਂ ਚੰਨ ਤੇ ਵੀ ਹੁੰਦਾ ਹੈ। ਸੋ ਇਹ ਆਪਾਂ ਧਿਆਨ ਰੱਖੀਏ ਤੇ ਸਭ ਵਰਤੀਏ।
ਬਹੁਤ ਧੰਨਵਾਦ। ਫਿਰ ਅਗਲੀ ਵਾਰ ਫਿਰ ਅਸੀਂ ਨਵੀਂ ਇੱਕ ਖੋਜ ਦੇ ਨਾਲ ਫਿਰ ਤੁਹਾਡੇ ਨਾਲ ਸਾਂਝ ਗੰਢਾਂਗੇ।